ਦਿਓਰ ਭਰਜਾਈ ਦਾ ਰਿਸ਼ਤਾ ਪਹਿਲਾਂ ਤਾਂ ਪਵਿੱਤਰ ਮੰਨਿਆ ਜਾਂਦਾ ਤੇ ਪਰ ਇਹ ਬੰਦਿਆਂ ਨੇ ਕੀ ਗੁੱਲ ਖਿਲਾਏ। ਕੁੜੀ ਜਿਹੜੀ ਸੀਗੀ, ਉਹਦਾ ਭਰਾ ਘਰ ਵਾਲਾ ਬਾਹਰ ਗਿਆ ਵਾ ਸੀ, ਘਰ ਵਾਲਾ ਬਾਹਰ ਗਿਆ ਵਾ ਸੀ ਮੁੰਡੇ ਦਾ ਭਰਾ ਜਿਹੜਾ 10 ਸਾਲ ਹੋ ਗਏ ਸੀ ਬਾਹਰ ਗਏ ਨੂੰ। ਕੁੜੀ ਜਿਹੜੀ ਉਹਦੀ ਭਰਜਾਈ ਸੀ, ਉਹਨੇ ਫੇਕ ਆਈਡੀ ਬਣਾਈ। ਫੇਕ ਆਈਡੀ ਬਣਾ ਕੇ ਦਿਓਰ ਨਾਲ ਪਹਿਲਾਂ ਗੱਲਾਂ ਬਾਤਾਂ ਕਰਨ ਲੱਗੀ, ਫਿਰ ਹੌਲੀ ਹੌਲੀ ਉਹਦੇ ਨੇੜੇ ਹੋਣ ਲੱਗ ਗਈ, ਫਿਰ ਟੱਚ ਕਰਨ ਲੱਗ ਗਈ, ਫਿਰ ਉਹਦੇ ਨਾਲ ਸੰਬੰਧ 'ਚ ਰਿਲੇਸ਼ਨ ਬਣਾਉਣ ਲੱਗ ਗਈ। ਰਿਲੇਸ਼ਨ ਬਣਾਉਂਦੀ ਬਣਾਉਂਦੀ ਨੇ ਮੁੜ ਕੇ ਜਦੋਂ ਇਹਨਾਂ ਦੀ ਵੀਡੀਓ ਆਪਦੀ ਭੈਣ ਨਾਲ ਰਲ ਕੇ ਵੀਡੀਓ ਬਣਾ ਲਈ, ਵੀਡੀਓ ਬਣਾ ਕੇ ਉਹੀ ਦਿਓਰ ਨੂੰ ਬਲੈਕਮੇਲ ਕਰਨ ਲੱਗ ਗਈ ਵੀ ਜਾਂ ਤਾਂ 2 ਲੱਖ ਰੁਪਈਆ ਦੇ, ਸਾਡੇ ਖਰਚੇ ਚੱਕ, ਨਹੀਂ ਜ਼ਮੀਨ ਆਪਦੇ ਪਿਓ ਨੂੰ ਕਹਿ ਕੇ ਆਪਦੇ ਨਾਂ ਕਰਾ, ਦੂਜੀ ਜ਼ਮੀਨ ਫਿਰ ਉਦੋਂ ਬਾਅਦ ਸਾਡੇ ਨਾਂ ਕਰਵਾ, ਵੀ ਇਹ ਚੀਜ਼ਾਂ ਹੋਊ, ਜਾਂ ਮੇਰੀ ਭੈਣ ਨਾਲ ਵਿਆਹ ਕਰਾ। ਪਤਾ ਨਹੀਂ ਕੀ ਚੱਕਰ ਆ, ਕੀ ਰੌਲਾ ਉਹਨਾਂ ਦਾ, ਕੀ ਦਿਲ 'ਚ ਕੁੜੀ ਦੇ ਡਰ ਆ ਵੀ ਜਿਹੜਾ 10 ਸਾਲ ਹੋ ਗਏ ਬਾਹਰੋਂ ਨਹੀਂ ਆਇਆ, ਉਹ ਉੱਥੇ ਨਾ ਵਿਆਹ ਕਰਾ ਲੇ ਤੇ ਕਿਸੇ ਹੋਰ ਨਾਲ ਕਰਾ ਲੇ, ਮੈਂ ਵਿਚਾਲੇ ਦੀ ਵਿਚਾਲੇ ਨਾ ਰਹਿ ਜਾਂ। ਉਹਦੇ ਦਿਲ 'ਚ ਪਤਾ ਨਹੀਂ ਕੀ ਗੱਲਬਾਤ ਆ। ਉਹ ਮੁੰਡੇ ਨਾਲ ਗੱਲਬਾਤ ਕਰਦਾ ਜਿਹੜੇ ਮੁੰਡੇ ਨੂੰ ਉਹ ਬਲੈਕਮੇਲ ਕਰਦੀ ਆ, ਪੈਸਿਆਂ ਦੀ ਮੰਗ ਕਰਦੀ ਆ, ਜ਼ਮੀਨ ਦੀ ਮੰਗ ਕਰਦੀ ਆ। ਆ ਜਾ ਬਈ ਮਾੜਾ ਜਿਹਾ ਖਿੱਚ ਕੇ ਯਾਰ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Guri Sidhu, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਗੱਲ ਕਰਦੇ ਹਾਂ ਕਿ ਇਹ ਜੀ ਜਦੋਂ ਬੰਦਾ ਇਸ਼ਕ ਚ ਅੰਨ੍ਹਾ ਹੋ ਜਾਂਦਾ, ਉਦੋਂ ਉਹਨਾਂ ਨੂੰ ਕੁਛ ਸੁੱਝਦਾ ਨਹੀਂ, ਕੁਛ ਨਹੀਂ ਪਤਾ ਲੱਗਦਾ ਵੀ ਕੀ ਗੱਲ ਹੋਈ, ਕੀ ਨਹੀਂ ਹੋਈ। ਇਹ ਬਾਈ ਨਾਲ ਕੀ ਹੋਇਆ, ਇਹਦੀ ਭਰਜਾਈ ਨੇ ਪਹਿਲਾਂ ਤਾਂ ਫੋਨ ਤੇ ਨਕਲੀ ਆਈਡੀ ਬਣਾ ਕੇ ਇਹਦੇ ਨਾਲ ਗੱਲਬਾਤ ਸਟਾਰਟ ਕੀਤੀ। ਗੱਲਬਾਤ ਤੋਂ ਬਾਅਦ ਇਹਦੇ ਨਾਲ ਗੱਲਬਾਤ ਫੋਨ ਤੇ ਸ਼ੁਰੂ ਹੋ ਗਈ ਤੇ ਮੁੜ ਕੇ ਉਹਦੇ ਨਾਲ ਸੰਬੰਧ ਬਣਾ ਕੇ ਤੇ ਹੁਣ ਇਹਨੂੰ ਇਹ ਬਲੈਕਮੇਲ ਕਰਦੀ ਆ। ਕੀ ਗੱਲਬਾਤ ਹੋਈ ਆ, ਕੀ ਆਪਣੇ ਇਹਦੇ ਨਾਲ ਮਸਲਾ ਉਲਝਿਆ, ਆਪਾਂ ਗੱਲ ਕਰਦੇ ਹਾਂ ਸਾਰੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ।
ਕੀ ਹਾਲ ਆ ਬਈ?
ਵਧੀਆ ਬਈ।
ਤੇ ਕੀ ਗੱਲਬਾਤ ਬਣੀ ਤੁਹਾਡੀ ਆ ਜਿਹੜੀ?
ਗੱਲਬਾਤ ਕੁਛ ਨਹੀਂ ਬਈ, ਮੇਰੀ ਭਾਬੀ ਮੈਨੂੰ ਬਲੈਕਮੇਲ ਕਰਦੀ ਆ।
ਅੱਛਾ।
ਮੈਨੂੰ ਕਹਿੰਦੀ ਆ ਵੀ ਮੈਂ ਤੈਨੂੰ ਵੀ ਤੇਰੇ ਤੇ ਪਰਚਾ ਪਵਾ ਦੂੰਗੀ, ਨਹੀਂ ਤਾਂ 2 ਲੱਖ ਰੁਪਇਆ ਦੇ ਮੈਨੂੰ।
ਕਿਉਂ?
ਉਹ ਬਈ ਤਾਂ ਕਹਿੰਦੀ ਆ ਕਿਉਂਕਿ ਬਈ ਮੇਰਾ ਜਿਹੜਾ ਭਰਾ ਹੈਗਾ ਬਈ ਉਹ ਬਾਹਰ ਗਿਆ ਹੋਇਆ।
ਅੱਛਾ।
ਤੇ ਮੈਂ ਘਰੇ ਰਹਿੰਦਾ ਹੁੰਦਾ ਸੀਗਾ। ਤੇ ਜਿਹੜੀ ਮੇਰੀ ਭਰਾ ਦੀ ਸਾਲੀ ਆ, ਉਹ ਵੀ ਘਰੇ ਰਹਿੰਦੀ ਹੁੰਦੀ ਸੀਗੀ।
ਅੱਛਾ।
ਸਾਡੇ, ਤੇ ਮੈਂ ਵੀ ਘਰੇ ਰਹਿੰਦਾ ਹੁੰਦਾ ਸੀਗਾ ਤੇ ਮੇਰਾ ਮਾਂ ਪਿਓ ਆ ਤੇ ਮੇਰੀ ਭਾਬੀ ਵੀ, ਅਸੀਂ ਸਾਰਾ ਮਤਲਬ ਸਾਰੇ ਪਰਿਵਾਰ, ਮੇਰਾ ਭਰਾ ਬਾਹਰ ਗਿਆ ਹੋਇਆ ਸੀਗਾ। ਉਹਦੀ ਭੈਣ ਮੇਰੇ ਕੋਲ ਰਹਿੰਦੀ ਹੁੰਦੀ ਸੀ ਇੱਥੇ।
ਅੱਛਾ।
ਮੇਰੇ ਕੋਲ ਨਹੀਂ ਰਹਿੰਦੀ, ਮਤਲਬ ਸਾਡੇ ਘਰੇ ਰਹਿੰਦੀ ਹੁੰਦੀ ਸੀਗੀ। ਤੇ ਬਈ ਮੇਰੇ ਥੋੜ੍ਹੇ ਜਿਹੇ ਚਾਲ ਚੱਲਣ ਇਹੋ ਜਿਹਾ ਸੀਗਾ, ਮੈਂ ਚਿੱਟਾ ਲਾਉਂਦਾ ਸੀਗਾ।
ਅੱਛਾ।
ਤੇ ਲਾਉਣਾ ਹੁਣ ਵੀ ਲਾਉਣਾ। ਤੇ ਮੈਂ ਪਿਆ ਸੀਗਾ ਬਈ ਘਰੇ ਹੈ ਨਾ, ਤੇ ਮਤਲਬ ਮੇਰੇ ਭਰਾ ਦਾ ਫੋਨ ਆਉਂਦਾ ਮੈਨੂੰ। ਮੈਨੂੰ ਕਹਿੰਦਾ ਵੀ ਐਂ ਕਰਕੇ ਕਿਵੇਂ ਆ? ਮੈਂ ਕਿਹਾ ਠੀਕ ਆ ਬਈ। ਕਹਿੰਦਾ ਕੋਈ ਕੰਮ ਧੰਦਾ ਲੱਗ ਜਾ, ਵੀ ਕਹਿੰਦਾ ਤੈਨੂੰ ਮੈਂ ਬਾਹਰ ਲੈ ਜਾਊਂਗਾ ਤੇ ਜਾਂ ਕੋਈ ਕੰਮ ਕੁੰਮ ਸਿੱਖ ਲੈ ਮੈਨੂੰ ਕਹਿੰਦਾ। ਮੈਂ ਕੋਈ ਨਾ ਬਈ ਸਿੱਖ ਲੂੰਗਾ ਕੰਮ, ਕੋਈ ਚੱਕਰ ਨਹੀਂ, ਟੈਨਸ਼ਨ ਨਾ ਲੈ, ਕੰਮ ਸਿੱਖ ਲੂੰਗਾ ਮੈਂ। ਤੇ ਹੌਲੀ ਹੌਲੀ ਫਿਰ ਮੈਂ ਬਈ ਸੋਚਿਆ, ਮੈਂ ਕਿਹਾ ਚੱਲ ਮੈਂ ਕੰਮ ਬਾਰੇ ਵੀ ਸੋਚਾਂ ਹੈ ਨਾ, ਵੀ ਕੋਈ ਇਹੋ ਜਿਹਾ ਕੰਮ ਵੀ ਕਰ ਲਾਂ ਜਿਹਦੇ ਨਾਲ ਕਰਕੇ ਮੈਂ ਜ਼ਿੰਦਗੀ ਦੇ ਵਿੱਚ ਸਫਲ ਹੋ ਜਾਂ, ਵੀ ਮੇਰੇ ਭਰਾ ਨੂੰ ਵੀ ਸੁੱਖ ਦੇ ਦਾਂ ਹੈ ਨਾ। ਤੇ ਫਿਰ ਬਈ ਮੈਂ ਕੀ ਕੀਤਾ, ਮੈਂ ਕੰਮ 'ਤੇ ਜਾਣ ਲੱਗ ਗਿਆ ਤੇ ਮੇਰੀ ਭਾਬੀ ਨਾਲ ਵੀ ਮੇਰੇ ਵਧੀਆ ਸਹਿਚਾਰ ਸੀਗਾ, ਮਤਲਬ ਮੇਰੀ ਭੈਣ ਵੀ ਤੇ ਉਹਦੀ ਭੈਣ ਵੀ ਮੇਰੇ ਨਾਲ ਵਧੀਆ ਸੀਗੀ ਹੈ ਨਾ। ਤੇ ਮੇਰੀ ਭਾਬੀ ਮੈਨੂੰ ਕਹਿੰਦੀ ਹੁੰਦੀ ਸੀ, ਕਹਿੰਦੀ ਵੀ ਤੇਰਾ ਰਿਸ਼ਤਾ ਮੈਂ ਕਰਾ ਦੂੰਗੀ ਮੇਰੀ ਭੈਣ ਨਾਲ, ਵੀ ਜੇ ਤੂੰ ਕੰਮ ਕੁੰਮ ਵਧੀਆ ਕਰ ਲਏ ਜਾਂ ਤੂੰ ਆਹ ਚੀਜ਼ਾਂ ਛੱਡ ਦੇ, ਚਿੱਟਾ ਚੁੱਟਾ ਛੱਡ ਦੇ। ਮੈਂ ਕੋਈ ਨਾ ਭਾਬੀ ਛੱਡ ਦੂੰਗਾ ਹੈ ਨਾ। ਤੇ ਉਸ ਤੋਂ ਬਾਅਦ ਬਈ ਮੇਰੀ ਭਾਬੀ ਦੇ ਦਿਮਾਗ ਦੇ ਵਿੱਚ ਪਤਾ ਨਹੀਂ ਕਿਹੋ ਜਿਹਾ ਖਿਆਲ ਆਉਂਦਾ, ਪਤਾ ਨਹੀਂ ਕੀ ਚੱਕਰ ਬਣਦਾ ਹੈ ਨਾ। ਤੇ ਉਹ ਭਾਬੀ ਮੈਨੂੰ ਗਲਤ ਇਸ਼ਾਰੇ ਕਰਨ ਲੱਗ ਜਾਂਦੀ ਆ।
ਅੱਛਾ।
ਗਲਤ ਇਸ਼ਾਰੇ ਕਰਨ ਲੱਗ ਜਾਂਦੀ ਹੈ ਅਤੇ ਮੈਨੂੰ ਕਹਿੰਦੀ ਹੈ ਵੀ ਤੇਰਾ ਵੀਰਾ, ਮੈਨੂੰ ਮੇਰੇ ਕੋਲ ਬੈਠੀ ਬੈਠੀ ਹੁੰਦੀ ਆ ਅਤੇ ਮੈਨੂੰ ਕਹਿੰਦੀ ਆ ਵੀ ਤੇਰਾ ਵੀਰਾ ਬਾਹਰ ਰਹਿੰਦਾ ਅਤੇ ਆਪਣੇ ਘਰੇ ਸਰਦਾ ਨਹੀਂ, ਮਤਲਬ ਮੇਰਾ ਵੀ ਨਹੀਂ ਸਰਦਾ ਵੀ ਤੇਰੀ ਭਾਬੀ ਇੱਦਾਂ ਇੱਦਾਂ, ਮਤਲਬ ਗਲਤ ਇਸ਼ਾਰੇ ਜਿਹੇ ਕਰਦੀ ਸੀ ਮੈਨੂੰ, ਮਤਲਬ ਇਹੋ ਜਿਹੀ ਬੋਲਬਾਣੀ ਕਰਦੀ ਸੀ ਵੀ ਮੈਨੂੰ, ਮਤਲਬ ਆਪਦੇ ਵੱਲ ਖਿੱਚਦੀ ਸੀਗੀ। ਅਤੇ ਫਿਰ ਬਈ ਮੈਂ ਹੌਲੀ ਹੌਲੀ ਮੈਨੂੰ ਵੀ ਐਂ ਲੱਗਿਆ ਵੀ ਹੈ ਨਾ ਵੀ ਯਾਰ ਵੀ ਚੱਲ ਵੀ ਬਾਹਰ ਨਾਲੋਂ ਕੰਧ ਡਿੱਗੇ ਆਪਦੇ ਘਰੇ ਹੀ ਚੰਗੀ ਆ, ਵੀ ਬਾਹਰ ਜੇ ਗਲੀ ਡਿੱਗ ਪਊਗੀ ਤੇ ਇੱਟਾਂ ਲੈ ਜਾਣਗੇ ਲੋਕ ਚੱਕ ਕੇ, ਠੀਕ ਆ, ਅਤੇ ਜੇ ਘਰੇ ਡਿੱਗ ਪਊਗੀ ਤਾਂ ਇੱਟਾਂ ਅਸੀਂ ਆਪ ਹੀ ਚੱਕਾਂਗੇ, ਹੈ ਨਾ। ਅਤੇ ਤਾਂ ਕਰਕੇ ਬਈ ਫਿਰ ਮੈਂ ਆਪਦੀ ਭਾਬੀ ਦੇ ਨਾਲ ਸੰਬੰਧ ਬਣਾ ਲੈਂਦਾ।
ਅੱਛਾ।
ਅਤੇ ਕਿਉਂਕਿ ਮੇਰੀ ਭਾਬੀ ਮੇਰੇ ਨਾਲ ਸੰਬੰਧ ਬਣਾ ਲੈਂਦੀ ਹੈ, ਕਿਉਂਕਿ ਮੇਰਾ ਭਰਾ ਬਾਹਰ ਸੀਗਾ ਨਾ, ਅਤੇ ਜਿਹੜੀ ਉਹਦੀ ਭੈਣ ਹੁੰਦੀ ਹੈ ਬਈ, ਹੈ ਨਾ, ਅਤੇ ਉਹ ਕਿਤੇ ਸਾਡੀ ਵੀਡੀਓ ਬਣਾ ਲੈਂਦੀ ਆ।
ਅੱਛਾ।
ਵੀਡੀਓ ਬਣਾ ਕੇ ਉਸ ਤੋਂ ਬਾਅਦ ਉਹ ਕਹਿੰਦੀ ਹੈ ਵੀ ਵੀਡੀਓ ਬਣਾ ਕੇ ਮੈਨੂੰ, ਫਿਰ ਮੈਂ ਘਰੇ ਆਉਣਾ, ਹੈ ਨਾ, ਮਤਲਬ ਸਾਰਾ ਕੁਝ ਚੱਲ ਪੈਂਦਾ ਸਾਡਾ। ਜਦੋਂ ਵੀ ਮੇਰੇ ਕੋਲ ਸਾਰਾ ਸਿਸਟਮ ਹੁੰਦਾ ਬਈ, ਸਾਰਾ ਕੁਝ ਉਹ ਕਰਨ ਲੱਗ ਜਾਂਦੀ ਮੇਰੇ ਨਾਲ, ਹੈ ਨਾ, ਗੱਲਾਂ ਬਾਤਾਂ ਵੀ ਉਵੇਂ, ਹੈ ਨਾ। ਅਤੇ ਮੈਂ ਬਈ ਘਰੇ ਹੁੰਦਾ ਜਦੋਂ, ਮੈਨੂੰ ਮੇਰੇ ਕੋਲ ਦੋਨੇ ਜਣੀਆਂ ਆਉਂਦੀਆਂ ਉਹ, ਅਤੇ ਮੈਨੂੰ ਕਹਿੰਦੀਆਂ ਵੀ ਐਂ ਕਰਕੇ ਵੀ ਅਸੀਂ ਤੇਰੀ ਆਹ ਵੀਡੀਓ ਬਣਾਈ ਆ। ਮੈਂ ਕਿਹਾ ਕਾਹਦੀ ਵੀਡੀਓ ਬਣਾਈ ਆ? ਅਤੇ ਆਹ ਵੇਖ ਕਹਿੰਦੀ, ਮੈਂ ਉਵੇਂ ਜਿਵੇਂ ਹਾਂ ਮੈਂ ਆਪਦੀ ਭਾਬੀ ਨਾਲ ਵਿਸਤਰ ਹੋ ਰਿਹਾ ਨਾ, ਹੈ ਨਾ, ਹਮ ਬਿਸਤਰ ਹੋ ਰਿਹਾ, ਅਤੇ ਉਹ ਮੇਰੀ ਭਾਬੀ ਮੈਨੂੰ ਕਹਿੰਦੀ ਹੈ ਵੀ ਆਹ ਵੇਖ, ਅਤੇ ਮੈਂ ਕਿਹਾ ਫਿਰ ਕੀ ਹੋ ਗਿਆ? ਅਤੇ ਮੈਂ ਕਿਹਾ ਵੀਡੀਓ ਕਾਹਤੋਂ ਬਣਾਈ ਹੈ ਤੁਸੀਂ? ਕਹਿੰਦੀ ਵੀ ਅਸੀਂ ਤੈਨੂੰ ਕਹਿ ਤਾ ਬਸ ਵੀ ਸਾਨੂੰ ਬਸ ਤੈਨੂੰ ਵੀ ਤੇਰਾ ਭਰਾ ਤਾਂ ਬਾਹਰ ਆ ਅਤੇ ਤੇਰੇ ਭਰਾ ਨੂੰ ਆਹ ਵੀਡੀਓ ਭੇਜਣੀ ਆ ਅਸੀਂ। ਮੈਂ ਕਾਹਤੋਂ ਭੇਜਣੀ ਆ ਵੀਡੀਓ ਆਹ ਬਾਹਰ? ਕਹਿੰਦੀ ਤੇਰਾ ਘਰ, ਤੇਰੇ ਭਰਾ ਦਾ ਘਰ ਉਜਾੜਨਾ ਸੀ ਆਪਦਾ ਹੀ, ਮਤਲਬ ਇੱਕ ਹਿਸਾਬ ਦਾ। ਅਤੇ ਮੈਂ ਕਿਹਾ ਨਹੀਂ ਨਹੀਂ, ਮੈਂ ਕਿਹਾ ਆਹ ਗਲਤ ਗੱਲ ਆ ਤੁਹਾਡੀ। ਮੈਨੂੰ ਕਹਿੰਦੇ ਫਿਰ ਜੇ ਨਹੀਂ ਇਹੋ ਜਿਹਾ ਕੁਛ ਕਰਨਾ, ਮੈਂ ਕਿਹਾ ਸਾਡੇ ਭਰਾਵਾਂ 'ਚ ਕਾਹਤੋਂ ਲੜਾਈ ਪਾਉਂਦੇ ਤੁਸੀਂ, ਵੀ ਤੂੰ ਆਪਦੀ ਭੈਣ ਨਾਲ ਰਲ ਕੇ ਮੇਰੇ ਘਰੇ ਰੌਲਾ ਕਾਹਤੋਂ ਪਾਉਂਦੇ ਮੇਰੇ? ਕਹਿੰਦੇ ਨਹੀਂ ਨਹੀਂ, ਅਸੀਂ ਤਾਂ ਰੌਲਾ ਪਵਾਵਾਂਗੇ, ਨਹੀਂ ਤਾਂ ਸਾਨੂੰ ਪੈਸੇ ਦੇ।
ਅੱਛਾ, ਪੈਸੇ ਦੇ।
ਹਾਂ, ਵੀ ਨਾ ਤਾਂ ਸਾਨੂੰ ਪੈਸੇ ਦੇ 2 ਲੱਖ ਰੁਪਈਆ, ਅਤੇ ਜਿਹੜੀ ਤੇਰੇ ਕੋਲ ਪੈਸੇ ਆ ਉਹ ਵੀ ਸਾਨੂੰ ਪੈਸੇ ਦੇ, ਅਤੇ ਜਿਹੜੀ ਤੇਰੇ ਹਿੱਸੇ ਦੀ ਜ਼ਮੀਨ ਆਉਂਦੀ ਤਾਂ ਮਾਂ ਪਿਓ ਨਾਲ ਲੜ ਕੇ ਸਾਨੂੰ ਜ਼ਮੀਨ ਮੇਰੇ ਨਾਂ 'ਤੇ ਕਰਾ, ਜਿਵੇਂ ਮਰਜ਼ੀ ਕਰਾ।
ਜਦੋਂ ਵੀਡੀਓ ਬਣਾਈ ਹੈ ਤੈਨੂੰ ਪਤਾ ਹੀ ਨਹੀਂ ਲੱਗਿਆ ਵੀਡੀਓ ਬਣਾਈ?
ਮੈਨੂੰ ਨਹੀਂ ਪਤਾ ਲੱਗਿਆ ਬਈ ਵੀਡੀਓ ਬਣਾਈ ਹੈ ਨਾ। ਅਤੇ ਮੈਨੂੰ ਕਹਿੰਦੀ ਵੀ ਐਂ ਕਰਕੇ ਵੀ ਤੂੰ ਆਪਦੇ ਮਾਂ ਪਿਓ ਨਾਲ ਲੜਾਈ ਲੈ ਅਤੇ ਆਪਦਾ ਵਿਆਹ ਨਾ ਹੋ ਕਰਵਾਈ। ਮੈਨੂੰ ਰਿਸ਼ਤੇ ਵੀ ਆਉਂਦੇ ਸੀ ਨਾ, ਕਹਿੰਦੇ ਜਾਂ ਤਾਂ ਮੇਰੀ ਭੈਣ ਨਾਲ ਵਿਆਹ ਕਰਾ। ਮੈਂ ਕਿਹਾ ਮੈਂ ਤੇਰੀ ਭੈਣ ਨਾਲ ਕਾਹਤੋਂ ਵਿਆਹ ਕਰਾਵਾਂ, ਹੈ ਨਾ, ਵੀ ਜਦੋਂ ਤੇਰੇ ਨਾਲ ਮੈਂ ਰਿਲੇਸ਼ਨ ਬਣਾਏ ਆ ਤੇ ਮੈਂ ਤੇਰੀ ਭੈਣ ਨੂੰ ਪਤਾ ਹੀ ਹੈ ਤੇਰੀ ਨੂੰ ਕਿ। ਤੇ ਉਹਦੀ ਭੈਣ ਕਹਿੰਦੀ ਵੀ ਕੋਈ ਚੱਕਰ ਨਹੀਂ, ਕਹਿੰਦੀ ਮੈਂ ਰਹਿ ਲੂੰਗੀ। ਤੇ ਮੈਂ ਕਿਹਾ ਮੈਂ ਕਿਵੇਂ ਰਹਿ ਸਕਦਾ ਯਾਰ, ਮੈਂ ਕਿਹਾ ਐਂ ਤਾਂ ਗਲਤ ਗੱਲ ਆ ਨਾ। ਕਹਿੰਦੀ ਫਿਰ ਉਦੋਂ ਗਲਤ ਨਹੀਂ ਪਤਾ ਲੱਗਿਆ ਜਦੋਂ ਤੂੰ ਮੈਨੂੰ ਟੱਚ ਕੀਤਾ? ਮੈਂ ਕਿਹਾ ਤੂੰ ਫਿਰ ਆਪ ਹੋਈ ਆ, ਮੈਂ ਕਿਹੜਾ ਗਲਤ ਆਪ ਹੋਇਆ। ਕਹਿੰਦੇ ਤੂੰ ਆਪਦੇ ਮਾਂ ਪਿਓ ਨਾਲ ਲੜ ਕੇ, ਕਹਿੰਦੀ ਵੀ ਐਂ ਕਰਕੇ ਆਪਦੇ ਨਾਂ ਜ਼ਮੀਨ ਲਵਾ ਤੇ ਫਿਰ ਉਸ ਤੋਂ ਬਾਅਦ ਮੇਰੇ ਨਾਂ ਜ਼ਮੀਨ ਲਵਾ, ਨਹੀਂ ਤਾਂ ਮੈਂ ਵੀਡੀਓ ਵਾਇਰਲ ਕਰੂੰਗੀ, ਨਾਲੇ ਤੇਰੇ ਭਰਾ ਨੂੰ ਦੱਸੂੰਗੀ ਵੀ ਐਂ ਕੀਤਾ ਮੇਰੇ ਨਾਲ ਤੇ ਵੀ ਐਂ ਤੁਹਾਡੇ ਦੋਵੇਂ ਭਰਾਵਾਂ ਵਿੱਚ ਲੜਾਈ ਪਵਾਉਂਗੀ, ਹੈ ਨਾ। ਇਹ ਚੀਜ਼ ਕਰਕੇ ਮੈਂ ਡਰ ਗਿਆ ਸੀ ਬਈ।
ਵੇਖੋ ਬਾਈ, ਕਹਿੰਦਾ ਵੀ ਪੈਸਾ ਕਿੱਧਰ ਨੂੰ ਲੈ ਜਾਂਦਾ ਹਨਾ, ਕੋਈ ਰਿਸ਼ਤਾ ਨਹੀਂ ਵਹਿੰਦੇ, ਕੋਈ ਨਾਤਾ ਨਹੀਂ ਵਹਿੰਦੇ। ਦਿਓਰ ਭਰਜਾਈ ਸੀ, ਭਰਾ ਬਾਹਰ ਸੀਗਾ ਤੇ ਇਹਨੇ ਕੀ ਕੀਤਾ, ਉਹਨੇ ਕੋਈ ਮਾੜਾ ਮੋਟਾ ਪੁੱਠੇ ਸਿੱਧੇ ਇਸ਼ਾਰੇ ਕਰਦੀ ਸੀਗੀ ਤੇ ਇਹਨੇ ਵੇਖਿਆ, ਇਹਨਾਂ ਨੇ ਸੰਬੰਧ ਬਣਾ ਲਏ। ਇਹਨੇ ਕੀ ਕੀਤਾ, ਇਹਦੇ ਨਾਲ ਰਿਲੇਸ਼ਨ ਬਣਾਏ, ਬਣਾ ਕੇ ਤੇ ਇਹਦੀ ਵੀਡੀਓ ਬਣਾ ਲਈ ਆਪਦੀ ਭੈਣ ਨਾਲ ਰਲ ਕੇ। ਉਹ ਕਹਿੰਦੀ ਵੀ ਹੁਣ ਤਾਂ ਅਸੀਂ ਵੀਡੀਓ ਬਣਾ ਲਈ, ਜਿਹੜੀ ਜ਼ਮੀਨ ਤੇਰੇ ਨਾਂ ਆਉਂਦੀ ਆ ਉਹ ਵੀ ਸਾਡੇ ਨਾਂ ਕਰਵਾ।
ਨਹੀਂ ਅਸੀਂ ਤੇਰੇ ਭਰਾ ਨੂੰ ਵੀਡੀਓ ਭੇਜਾਂਗੇ, ਅਸੀਂ ਆਪਦਾ ਘਰ ਵੀ ਪੱਟਾਂਗੇ ਪਰ ਤੈਨੂੰ ਵੀ ਨਹੀਂ ਛੱਡਦੇ। ਤੇ ਸਾਰਾ ਕੁਛ ਹੀ ਇਹਨੂੰ ਬਲੈਕਮੇਲ ਤੇ, ਜਾਂ ਕਹਿੰਦੀ 2 ਲੱਖ ਰੁਪਈਆ ਦੇ, ਸਾਡਾ ਖਰਚਾ ਚੱਕ, ਜਾਂ ਮੇਰੀ ਭੈਣ ਨਾਲ ਵਿਆਹ ਕਰਾ, ਜੋ ਕੁਛ ਵੀ ਹੈ, ਜਾਣੀ ਕਿ ਇਹਨੂੰ ਪੂਰਾ ਇਹਨੂੰ ਬਲੈਕਮੇਲ ਤੇ ਹੋ ਗਏ। ਤੇ ਉਦੋਂ ਬਾਅਦ ਇਹ ਬੰਦਾ ਡਰ ਗਿਆ। ਕਿ ਬਈ ਤੁਸੀਂ ਜਦੋਂ ਗੱਲਬਾਤ ਤੁਹਾਡੀ ਹੋਈ ਸੀ ਨਾ, ਤੁਹਾਡੀ ਪਹਿਲਾਂ ਸਿੱਧੀ ਸ਼ਰੇਆਮ ਗੱਲ ਹੋਈ ਹੈ ਕਿ ਤੁਹਾਨੂੰ ਕੋਈ, ਜਿਵੇਂ ਤੁਸੀਂ ਕਹਿੰਦੇ ਸੀ ਪਹਿਲਾਂ ਫੇਕ ਆਈਡੀ ਤੇ, ਕਿਵੇਂ ਹੋਈ ਹੈ ਗੱਲਬਾਤ?
ਮਤਲਬ ਐਂ ਹੋਇਆ ਬਈ, ਪਹਿਲਾਂ ਫੇਕ ਆਈਡੀ ਤੇ ਮੈਨੂੰ ਮੈਸੇਜ ਆਉਂਦਾ ਹਨਾ, ਮਤਲਬ ਮੇਰੇ ਨਾਲ ਗੱਲਬਾਤ ਕਰਦੀ ਹੈ ਮੇਰੀ ਭਾਬੀ ਕਰਦੀ ਆ, ਤੇ ਗੱਲਾਂ 'ਚ ਉਲਝਾ ਕੇ ਮੈਨੂੰ ਮਤਲਬ ਇਹੋ ਜਿਹੀਆਂ ਗੱਲਾਂ ਕਰਦੀ ਆ ਮੇਰੇ ਨਾਲ, ਮੈਨੂੰ ਆਪਦੇ ਵੱਲ ਖਿੱਚਦੀ ਆ ਉਹ, ਠੀਕ ਹੈ। ਉਸ ਤੋਂ ਬਾਅਦ ਫਿਰ ਮੈਨੂੰ ਕਹਿੰਦੀ ਵੀ ਤੂੰ ਬੜਾ ਖੁਸ਼ ਰਹਿੰਦਾ, ਮੇਰੀ ਭਾਬੀ ਮੈਨੂੰ ਕਹਿੰਦੀ ਆ ਵੀ ਤੂੰ ਬੜਾ ਖੁਸ਼ ਰਹਿੰਦਾ। ਮੈਂ ਕਿਹਾ ਭਾਬੀ ਬਸ ਵੈਸੇ ਹੀ। ਤੇ ਉਹਨੂੰ ਪਤਾ ਸੀਗਾ ਵੀ ਇਹ ਵੀ ਜਿਹੜੀ ਗੱਲ ਮੇਰੇ ਨਾਲ ਹੀ ਕਰ ਰਿਹਾ ਹਨਾ, ਮਤਲਬ ਇਹ ਕਿਸੇ ਨਾਲ ਵਿਆਹ ਵੀ ਕਰਾ ਸਕਦਾ ਜੇ ਕਿਸੇ ਹੋਰ ਇਹਨੂੰ ਕੋਈ ਕੁੜੀ ਮੈਸੇਜ ਕਰੇ। ਇਹ ਤੋਂ ਚੰਗਾ ਅਸੀਂ ਮਤਲਬ ਇਹਦੇ ਤੇ ਉਲਟ ਚੀਜ਼ ਕਰਦੀ ਹੈ ਵੀ ਇਹ ਕਿਤੇ ਜ਼ਮੀਨ ਜੇ ਦੂਜਾ ਵਿਆਹ ਹੋ ਗਿਆ ਇਹਦਾ, ਤੇ ਜਿਹੜੀ ਜ਼ਮੀਨ ਇਹ ਆਉਂਦੀ ਹੈ ਇਹਨੂੰ ਜਾਂ ਇਹਦੇ ਭਰਾ ਨੂੰ ਆਉਂਦੀ ਆ, ਕਿਤੇ ਉਹ ਗਲਤ ਨਾ ਹੋ ਜਾਏ ਕੰਮ।
ਅੱਛਾ।
ਤੇ ਕਿਤੇ
ਫਿਰ ਬਈ ਮੰਨ ਕੇ ਚੱਲ ਜਦੋਂ ਤੁਹਾਨੂੰ ਆਈਡੀ ਤੇ ਬਲੈਕਮੇਲ ਕੀਤਾ ਹਨਾ, ਤੇ ਜਦੋਂ ਮੰਨ ਕੇ ਚੱਲ ਤੁਹਾਨੂੰ ਆਈਡੀ ਤੇ ਬਲੈਕਮੇਲ ਕੀਤਾ, ਉਦੋਂ ਬਾਅਦ ਤੁਹਾਨੂੰ ਕਿਵੇਂ ਕੀ ਇਹ ਜਾਂ ਤੁਹਾਨੂੰ ਕੀ ਸ਼ੱਕ ਪਿਆ?
ਕੁਛ ਨਹੀਂ ਬਈ, ਸ਼ੱਕ ਤਾਂ ਕੀ ਹੋਣਾ, ਮਤਲਬ ਮੇਰੇ ਨਾਲ ਉਹਨੂੰ ਇੱਦਾਂ ਲੱਗਿਆ ਨਾ ਵੀ ਜਿਹੜਾ ਗੱਲ ਕਰੀ ਜਾਂਦਾ ਹਨਾ, ਵੀ ਕਿਸੇ ਹੋਰ ਕੁੜੀ ਦਾ ਮੈਸੇਜ ਵੀ ਆ ਗਿਆ ਤੇ ਫਿਰ ਉਹਦੇ ਨਾਲ ਵੀ ਗੱਲ ਕਰਨ ਲੱਗ ਜਾਊਗਾ, ਵੀ ਇਹ ਕਿਤੇ ਵਿਆਹ ਵੂਹ ਨਾ ਕਰਾ ਲੇ। ਤੇ ਇਸੇ ਕਰਕੇ ਇਹ ਚਾਲ ਖੇਡੀ ਸੀ ਮੇਰੀ ਭਾਬੀ ਨੇ, ਵੀ ਕਿਤੇ ਨਾ ਕਿਤੇ ਮੈਨੂੰ ਇੱਦਾਂ ਲੱਗਦਾ ਸੀ ਯਾਰ ਜਿਹੜੀ ਮੇਰੀ ਭਾਬੀ ਆ ਮੇਰੇ ਭਰਾ ਨੂੰ ਵੀ ਚੀਟ ਕਰਦੀ ਪਈ ਆ, ਵੀ ਉਹਨੂੰ ਵੀ ਛੱਡਣਾ ਚਾਹੁੰਦੀ ਆ ਉਹ ਹਨਾ। ਤੇ ਕਿਉਂਕਿ ਮੇਰੇ ਭਰਾ ਨੂੰ ਬਈ 10 ਸਾਲ ਹੋ ਗਏ ਗਏ ਨੂੰ ਬਾਹਰ ਹਨਾ, ਵੀ ਇੱਕ ਵਾਰੀ ਵੀ ਨਹੀਂ ਆਇਆ ਉਹ ਬਾਹਰੋਂ। ਤੇ ਮੈਨੂੰ ਐਂ ਸੀਗਾ ਵੀ ਚੱਲ ਯਾਰ ਵੀ ਘਰੇ ਆ ਹਨਾ, ਮੈਂ ਇਹ ਚੀਜ਼ ਸੋਚ ਗਿਆ ਵੀ ਹਾਂ ਯਾਰ ਵੀ ਘਰ ਦੇ ਵਿੱਚ ਜੇ ਆਪਾਂ ਆਪਸ 'ਚ ਵੀ ਅਸੀਂ ਰਿਲੇਸ਼ਨ ਬਣਾ ਲਏ ਚੱਲ ਹਨਾ, ਵੀ ਮੈਨੂੰ ਐ ਮੇਰੇ ਭਰਾ ਨੂੰ ਕੋਈ ਤਕਲੀਫ ਨਾ ਹੋਵੇ ਯਾਰ ਹਨਾ।
ਭਰਾ ਨੂੰ ਕਾਹਦੀ ਤਕਲੀਫ?
ਤਕਲੀਫ ਇਹੀ ਵੀ ਕਿਤੇ ਨਾ ਕਿਤੇ ਐਦਾਂ ਲੱਗਦਾ ਸੀ ਮੈਨੂੰ ਵੀ ਛੱਡ ਨਾ ਦੇਵੇ ਯਾਰ, ਹਾਂ ਬਈ ਮੈਨੂੰ ਐ ਸੀਗਾ ਨਾ ਵੀ ਜਿਵੇਂ ਤੂੰ ਕਹਿੰਦਾ ਵੀ ਹਨਾ ਵੀ ਗਲਤ ਜਿਵੇਂ ਭਰਾ ਨਾਲ, ਇੱਦਾਂ ਨਹੀਂ ਹੈਗਾ ਬਈ।
ਵੀ ਪਾਸਾ ਐਸਾ ਨਾ ਉੱਡ ਜਾਏ।
ਮੈਨੂੰ ਐ ਸੀਗਾ ਵੀ ਜੇ ਬਾਹਰ ਕੰਧ ਡਿੱਗਦੀ ਆ ਬੰਦੇ ਦੀ, ਜਿਵੇਂ ਕਹਿ ਦਈਏ ਵੀ ਜਾਂ ਬਾਹਰ ਮੇਰੀ ਭਾਬੀ ਗੁਣ ਖਿਲਾਰਦੀ ਆ ਕਿਸੇ ਪਾਸੇ, ਤਾਂ ਸਾਡੀ ਇੱਜ਼ਤ ਖਰਾਬ ਹੁੰਦੀ ਹੈ ਹਨਾ। ਜੇ ਅਸੀਂ ਘਰੇ ਹੀ ਇਹੋ ਜਿਹਾ ਕੰਮ ਕਰ ਲਿਆ ਚੱਲ ਵੀ ਘਰੇ ਕੋਈ ਚੱਕਰ ਨਹੀਂ ਹੈਗਾ ਵੀ ਯਾਰ ਚੱਲ ਮੈਂ ਤਾਂ ਹੈਗਾ, ਮੈਂ ਤਾਂ ਭਰਾ ਦਾ ਹੀ ਭਰਾ ਹੀ ਆ, ਤੇ ਮੈਂ ਇੱਦਾਂ ਕਰਕੇ ਰਿਲੇਸ਼ਨ ਸਾਡੇ ਬਣ ਗਏ ਸੀ, ਠੀਕ ਹੈ।
ਕਿੰਨੀ ਵੱਡੀ ਉਮਰ ਉਹਨਾਂ ਦੀ?
ਉਹਦੀ ਹੈਗੀ 34 ਸਾਲ ਦੀ।
ਤੁਹਾਡੀ?
ਮੇਰੀ 25 ਸਾਲ ਦੀ।
ਅੱਛਾ, ਯਾਨੀ ਕਿ 34 ਸਾਲ ਤੇ 25 ਸਾਲ ਆ। ਤੇ ਮੰਨ ਕੇ ਚੱਲ ਤੁਸੀਂ ਇਹ ਚੀਜ਼ ਸੋਚ ਲਈ ਵੀ ਸਾਡੀ ਇੱਜ਼ਤ ਬਾਹਰ ਨਾ ਜਾਵੇ, ਅਸੀਂ ਘਰੇ ਰੱਖ ਲਈਏ ਹਨਾ।
ਹਾਂ।
ਚੱਲ ਸੋ ਅਸੀਂ ਇਹ ਸੋਚਿਆ ਵੀ ਬਾਹਰ ਬੇਇੱਜ਼ਤੀ ਹੋਊਗੀ, ਘਰੇ ਚੱਲ ਆਪਦਾ ਚੱਲੀ ਜਾਂਦਾ।
ਤੇ ਮੇਰੇ ਭਰਾ ਨੂੰ ਅਸੀਂ ਬਥੇਰਾ ਕਿਹਾ ਵੀ ਬਈ ਤੂੰ ਹੁਣ ਆ ਜਾ ਹਨਾ, ਵੀ ਬਥੇਰਾ ਕੁਝ ਬਣ ਗਿਆ, ਹੁਣ ਆ ਜਾ। ਉਹ ਕਹਿੰਦਾ ਮੈਂ ਹਜੇ ਆਉਂਦਾ ਨਹੀਂ, 3 ਸਾਲ ਹੋਰ।
ਬਾਹਰ ਤਾਂ ਰੱਖੀ ਬੈਠਾ?
ਪਤਾ ਨਹੀਂ ਬਈ ਰੱਖੀ ਬੈਠਾ ਜਾਂ ਨਹੀਂ ਰੱਖੀ ਬੈਠਾ। ਤੇ ਮੇਰੀ ਭਾਬੀ ਨੂੰ ਐ ਸੀਗਾ ਵੀ ਜੇ ਇਹਦਾ ਛੋਟੇ ਦਾ ਵਿਆਹ ਹੋ ਗਿਆ ਵੀ ਕਿਤੇ ਬਾਹਰੋਂ ਵੀ ਉਹ ਕਿਸੇ ਹੋਰ ਨਾਲ ਵਿਆਹ ਨਾ ਕਰਾ ਲੇ, ਵੀ ਉਹ ਵੀ ਜ਼ਮੀਨ ਆਪਦੀ ਸਾਰੀ ਖਤਮ ਕਰ ਲੂਗਾ। ਤੇ ਜਿਹੜਾ ਇੱਥੋਂ ਦਾ ਮੁੰਡਾ ਹੈਗਾ, ਜਿਹੜਾ ਭਰਾ ਮਤਲਬ ਮੈਂ ਦਿਓਰ ਮਤਲਬ ਮੇਰਾ, ਵੀ ਕਿਤੇ ਭਾਬੀ ਐਂ ਸੋਚਦੀ ਸੀ ਵੀ ਕਿਤੇ ਇਹ ਵੀ ਵਿਆਹ ਕਰਾ ਕਰਾ ਕੇ ਤੇ ਜ਼ਮੀਨ ਅੱਡ ਨਾ ਹੋ ਜੇ, ਫਿਰ ਮੇਰਾ ਕੀ ਬਣੂਗਾ। ਇਸ ਕਰਕੇ ਇਹ ਚੀਜ਼ਾਂ ਦਾ ਕਰਕੇ ਮੈਨੂੰ ਬਲੈਕਮੇਲ ਕਰਦੀ ਆ ਮੇਰੀ ਭਾਬੀ, ਮੈਨੂੰ ਬਹੁਤ ਤੰਗ ਕਰਦੀ ਆ ਬਈ। ਉਹ ਕਹਿੰਦੀ ਆ ਵੀ ਮੈਂ ਤੇਰੇ ਤੇ ਪਰਚਾ ਪਵਾ ਦੂੰਗੀ, ਨਹੀਂ ਤਾਂ ਜਿਹੜੇ ਆਪਦੇ ਮਾਂ ਪਿਓ ਨਾਲ ਲੜ ਕੇ ਜ਼ਮੀਨ ਆਪਦੇ ਨਾਂ ਤੇ ਕਰਾ।
ਤੇਰੇ ਮਾਂ ਪਿਓ ਨੂੰ ਪਤਾ?
ਮੇਰੇ ਮਾਂ ਪਿਓ ਨੂੰ ਪਤਾ ਬਈ।
ਫਿਰ ਉਹਨਾਂ ਨੇ ਕੁਛ ਬੋਲੇ?
ਉਹਨਾਂ ਨੇ ਪਤਾ ਹੀ ਆ ਬਈ ਮਾਂ ਪਿਓ ਨੂੰ ਐ ਨਹੀਂ ਪਤਾ ਹੈਗਾ ਵੀ ਮੇਰਾ ਰਿਲੇਸ਼ਨ ਆ। ਮਤਲਬ ਮਾਂ ਪਿਓ ਨੂੰ ਮੂਹਰੇ ਲੁਕਿਆ ਵੀ ਕੀ ਆ ਬਈ ਹਨਾ। ਮਾਂ ਪਿਓ ਨੂੰ ਪਤਾ ਹੀ ਹੁੰਦਾ ਵੀ ਸਾਡਾ ਮੁੰਡਾ ਕੀ ਕਰਦਾ ਜਾਂ ਸਾਡੀ ਨੂੰਹ ਕੀ ਕਰਦੀ ਆ। ਤੇ ਬਾਈ ਉਹਨਾਂ ਨੂੰ ਵੀ ਪਤਾ ਹੀ ਹੈਗਾ ਵੀ 10 ਸਾਲ ਹੋ ਗਏ ਮੇਰੇ ਭਰਾ ਨੂੰ ਬਾਹਰ ਗਏ ਨੂੰ, ਉਹਨਾਂ ਨੇ ਮੈਨੂੰ ਕੁਛ ਨਹੀਂ ਕਿਹਾ ਕਦੇ, ਨਾ ਮੇਰੀ ਭਾਬੀ ਨੂੰ ਕੁਛ ਕਿਹਾ। ਪਰ ਮੇਰੀ ਭਾਬੀ ਨੇ ਬਾਅਦ ਚ ਵਿੱਚ ਗਲਤ ਕੰਮ ਕਰਨ ਲੱਗ ਗਈ ਨਾ, ਹੁਣ ਤੰਗ ਕਰਦੀ ਹੈ ਸਾਨੂੰ ਯਾਰ।
ਤੰਗ ਤੁਹਾਨੂੰ ਸਾਰੇ ਟੱਬਰ ਨੂੰ ਕਰਦੀ ਕਿ ਤੈਨੂੰ ਇਕੱਲੇ ਨੂੰ?
ਟੱਬਰ ਨੂੰ ਤੰਗ ਕਰਦੀ ਹੈ, ਮੈਨੂੰ ਵੀ ਤੰਗ ਕਰਦੀ ਹੈ, ਮੈਨੂੰ ਵੱਧ ਤੰਗ ਕਰਦੀ ਹੈ, ਮੇਰੇ ਟੱਬਰ ਨੂੰ ਤਾਂ ਕੀ ਕਰਨਾ ਬਈ ਯਾਰ। ਮੈਨੂੰ ਕਹਿੰਦੀ ਵੀ ਜ਼ਮੀਨ ਆਪਦੇ ਨਾਂ ਲਵਾ ਮਾਂ ਪਿਓ ਨਾਲ ਲੜ ਕੇ ਤੇ ਮੇਰੇ ਨਾਂ ਤੇ ਕਰ ਫਿਰ ਜ਼ਮੀਨ ਸਾਰੀ। ਨਹੀਂ ਤਾਂ ਆਹ ਜਿਹੜੀ ਵੀਡੀਓ ਬਣਾਈ ਹੈ ਤੇਰੀ, ਇਹ ਮੈਂ ਵਾਇਰਲ ਕਰ ਦੂੰਗੀ।
ਅੱਛਾ, ਯਾਨੀ ਕਿ ਤੈਨੂੰ ਠੀਕ ਹੈ, ਯਾਨੀ ਕਿ ਉਹਨੂੰ ਆਪਦੀ ਇੱਜ਼ਤ ਦਾ ਕੋਈ ਨਹੀਂ, ਇਕੱਲਾ ਜ਼ਮੀਨ ਤੇ ਪੈਸਿਆਂ ਤੱਕ ਹੀ ਹੈ।
ਹਾਂ, ਇੱਥੋਂ ਤੱਕ ਹੀ ਹੈ।
ਤੇ ਇਹਦੇ ਮਾਪਿਆਂ ਨਾਲ ਨਹੀਂ ਗੱਲ ਕੀਤੀ?
ਕਿਤੇ ਨਾ ਕਿਤੇ ਮੈਨੂੰ ਇੱਦਾਂ ਲੱਗਦਾ ਵੀ ਜ਼ਮੀਨ ਆਪਦੇ ਨਾਂ ਤੇ ਕਰਾ ਕੇ ਮੇਰੀ ਭਾਬੀ ਜਾਂ ਤਾਂ ਤਲਾਕ ਦੇਊਗੀ ਮੇਰੇ ਭਰਾ ਨੂੰ ਤੇ ਫਿਰ ਆਪਦਾ ਵਿਆਹ ਹੋਰ ਪਾਸੇ ਕਰਾ।
ਨਹੀਂ, ਇਹਦੇ ਨਾਲ ਮਾਪਿਆਂ ਨਾਲ ਨਹੀਂ ਗੱਲ ਕੀਤੀ?
ਨਹੀਂ ਬਈ, ਮੈਂ ਕਿਵੇਂ ਕਰ ਸਕਦਾ ਬਈ ਯਾਰ।
ਕਿਉਂ? ਉਹਨੂੰ ਕਹਿ ਸਕਦਾ ਸੀ ਵੀ ਭਾਈ ਦੋਨੇ ਹੱਥੀਂ ਤਾੜੀ ਵੱਜੀ ਆ।
ਮੈਨੂੰ ਐਂ ਆ ਯਾਰ, ਮੈਨੂੰ ਡਰ ਆ ਇਹ ਚੀਜ਼ ਦਾ, ਮੈਂ ਤਾਂ ਹੀ ਤੁਹਾਡੇ ਕੋਲ ਆਇਆ ਵੀ ਕੱਲ੍ਹ ਨੂੰ ਕਿਤੇ ਮੇਰੇ 'ਤੇ ਕੋਈ ਗੱਲ ਨਾ ਆਵੇ ਹੈ ਨਾ। ਅਤੇ ਮੈਂ ਇਹੀ ਗੱਲ ਕਰਕੇ ਆਇਆ ਵੀ ਮੈਨੂੰ ਬਈ ਇਨਸਾਫ ਦਿਵਾਇਆ ਜਾਵੇ ਯਾਰ, ਵੀ ਹੈ ਨਾ, ਵੀ ਜਿਹੜਾ ਕੁਛ ਹੋਇਆ ਚੱਲ ਸਹਿਮਤੀ ਨਾਲ ਹੋਇਆ, ਮੇਰੀ ਭਾਬੀ ਨੇ ਆਪ ਕੀਤਾ ਹੈ ਨਾ ਮੇਰੇ ਨਾਲ, ਅਤੇ ਵੀਡੀਓ ਬਣਾਈ ਆ, ਤੁਸੀਂ ਵੀਡੀਓ ਦੇ ਵਿੱਚ ਵੇਖ ਲਿਓ ਭਰਾਵਾ। ਅਤੇ ਮੈਂ ਕਦੇ ਆਪ ਨਹੀਂ ਪਹਿਲ ਕੀਤੀ, ਮੇਰੀ ਭਾਬੀ ਨੇ ਪਹਿਲ ਕੀਤੀ ਹੈ ਅਤੇ ਉਹਦੀ ਭੈਣ ਨੇ ਵੀਡੀਓ ਬਣਾਈ ਆ।
ਠੀਕ ਹੈ, ਠੀਕ ਹੈ ਬਾਈ।
ਹਾਂ ਬਾਈ, ਸਕੀ ਭੈਣ ਨੇ ਵੀਡੀਓ ਬਣਾਈ ਆ ਅਤੇ ਮੈਨੂੰ ਤੰਗ ਕਰੀ ਜਾਂਦੀ ਹੈ ਬਹੁਤ ਟਾਈਮ ਤੋਂ। ਅਤੇ ਮੈਨੂੰ ਐਂ ਡਰ ਆ ਵੀ ਮੈਂ ਆਪਦੇ ਭਰਾ ਕੋਲ ਕੀ ਕਹੂੰਗਾ ਅਤੇ ਆਪਦੇ ਮਾਂ ਪਿਓ ਕੋਲ ਕੱਲ੍ਹ ਕੀ ਕਹੂੰਗਾ।
ਹੁਣ ਤੂੰ ਕੀ ਕਹਿਣਾ ਚਾਹੁੰਦਾ ਜਿਹੜੀਆਂ ਭਰਾ ਭਰਜਾਈ ਸੰਬੰਧ ਬਣਾ ਲੈਂਦੇ ਆ, ਜਿਵੇਂ ਤੁਸੀਂ ਕਿਹਾ ਕੰਧ ਦੇ, ਵੀ ਕੀ ਕਹਿਣਾ ਚਾਹੁੰਦੇ ਲੋਕਾਂ ਨੂੰ ਤੁਸੀਂ, ਕੀ ਕਹਿਣਾ ਚਾਹੁੰਦੇ?
ਬਾਈ ਹਾਂ ਬਾਈ, ਲੋਕਾਂ ਨੂੰ ਤਾਂ ਮੈਂ ਇਹੀ ਕਹਿਣਾ ਚਾਹੁੰਦਾ, ਚੱਲ ਇਹ ਚੀਜ਼ ਕਰਦੇ ਆ ਨਾ ਵੀ ਆਪਦੀ ਇੱਜ਼ਤ ਬਚਾਉਣ ਵਾਸਤੇ ਕਰਦੇ ਆ ਲੋਕ ਹੈ ਨਾ, ਪਰ ਇਹ ਐਂ ਨਹੀਂ ਪਤਾ ਸੀ ਵੀ ਸਾਡੇ ਤੋਂ ਉਲਟੀ ਹੋ ਜਾਊਗਾ, ਇਹ ਮੇਰੇ ਤੋਂ ਉਲਟੀ ਹੋ ਗਿਆ ਬਾਈ। ਅਤੇ ਮੈਂ ਲੋਕਾਂ ਨੂੰ ਤਾਂ ਕੁੜੀਆਂ ਨੂੰ ਵੀ ਕਹਿਣਾ ਚਾਹੁੰਦਾ ਵੀ ਤੁਸੀਂ ਆਪਦੇ ਜਿੱਥੇ ਵਿਆਹ ਕਰਵਾਇਆ ਨਾ ਉੱਥੇ ਇੱਜ਼ਤ ਬਣਾ ਕੇ ਰੱਖੋ ਆਪਦੇ ਮਾਂ ਪਿਓ ਦੀ, ਆਪਦੇ ਭੈਣ ਭਰਾ ਦੀ ਹੈ ਨਾ, ਵੀ ਕਿਤੇ ਨਾ ਕਿਤੇ ਤੁਸੀਂ ਇਹੀ ਸੋਚਿਆ ਕਰੋ ਨਾ ਵੀ ਜਿਹੜਾ ਬੰਦਾ ਤੁਹਾਡੇ ਲਈ ਇੰਨਾ ਕੁਛ ਕਰ ਰਿਹਾ, ਜਿਹੜਾ ਬੰਦਾ 10 ਸਾਲ ਬਾਹਰ ਰਹਿ ਰਿਹਾ ਮੇਰਾ ਭਰਾ ਅਤੇ ਵੀ ਇੰਨਾ ਕੁਛ ਕਰ ਰਿਹਾ, ਅਤੇ ਉਹਦੇ ਲਈ ਤੁਸੀਂ ਇੱਕ ਤਰਫਾ ਸੋਚ ਕੇ ਵੇਖੋ ਵੀ ਉਹ ਤੁਹਾਡੇ ਲਈ ਕਿੰਨੀ ਦੂਰ ਜ਼ਿੰਮੇਵਾਰੀਆਂ ਚੁੱਕਣ ਗਿਆ ਹੋਇਆ, ਤੁਸੀਂ ਇੱਥੇ ਕੀ ਗੁਣ ਖਿਲਾਰਦੀਆਂ ਹੈ ਨਾ। ਮੈਨੂੰ ਐ ਸੀਗਾ ਯਾਰ ਬਈ ਯਾਰ ਜੇ ਬਾਹਰ ਮੂੰਹ ਮਾਰੂਗੀ ਤਾਂ ਫਿਰ ਸਾਡੀ ਇੱਜ਼ਤ ਖਰਾਬ ਹੋਊਗੀ, ਤਾਂ ਮੈਨੂੰ ਐਂ ਕਰਕੇ ਤਾਂ ਕਰਕੇ ਪਹਿਲ ਕਰਨੀ ਪੈ ਗਈ ਹੈ ਨਾ। ਪਹਿਲ ਤਾਂ ਉਹਨੇ ਕੀਤੀ ਸੀਗੀ, ਮਤਲਬ ਮੈਨੂੰ ਨਾਲ ਖੜ੍ਹਨਾ ਪਿਆ ਨਾ। ਅਤੇ ਮੈਨੂੰ ਐ ਸੀਗਾ ਜੇ ਮੈਂ ਨਾ ਕਰੂੰਗਾ ਇਹ ਹੋਰ ਨੂੰ ਕਹੂਗੀ, ਹੋਰ ਨਾਲ ਗਲਤ ਹੋਊਗੀ, ਅਤੇ ਮੈਨੂੰ ਐ ਸੀਗਾ ਚੱਲ ਮੈਂ ਆਪ ਹੀ ਹੋ ਜਾ। ਪਰ ਮੈਨੂੰ ਨਹੀਂ ਪਤਾ ਸੀ ਮੇਰੀ ਜਿਹੜੀ ਭਰਾ ਦੀ ਸਾਲੀ ਆ ਉਹਨੇ ਮੇਰੀ ਵੀਡੀਓ ਬਣਾਈ, ਉਹ ਤੋਂ ਬਾਅਦ ਮੇਰੀ ਵੀਡੀਓ ਉਹਨਾਂ ਨੇ ਆਪਦੇ ਫੋਨ ਦੇ ਵਿੱਚ ਰੱਖੀ ਹੋਈ ਆ ਬਈ, ਅਤੇ ਉਹ ਮੈਨੂੰ ਧੱਕੇ ਨਾਲ ਤੰਗ ਕਰਦੇ ਆ। ਹੁਣ ਕਹਿੰਦੇ ਵੀ ਅਸੀਂ ਵੀਡੀਓ ਵਾਇਰਲ ਕਰਾਂਗੇ, ਨਹੀਂ ਤਾਂ ਸਾਨੂੰ ਪੈਸੇ ਦੇ। ਅਤੇ ਮੈਂ ਉਹਨਾਂ ਨੂੰ ਬਈ ਕੇਸ ਤਾਂ ਪਵਾਤਾ ਉਹਨਾਂ ਨੂੰ, ਮੇਰੇ ਮਾਂ ਪਿਓ ਨੂੰ ਵੀ ਦੱਸਤਾ ਮੈਂ, ਅਤੇ ਕੇਸ ਤਾਂ ਪਵਾਤਾ ਉਹਨਾਂ ਨੂੰ, ਫੜ ਵੀ ਲਿਆ ਪੁਲਿਸ ਨੇ।
ਠੀਕ ਹੈ,
ਅਤੇ ਹੁਣ ਬਈ ਅੱਗੇ ਵੇਖੋ ਕੀ ਬਣਦਾ।
ਠੀਕ ਹੈ ਬਾਈ,
ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹੁੰਦਾ, ਤਾਂ ਹੀ ਕੈਮਰੇ ਮੂਹਰੇ ਆਇਆ ਸੀਗਾ ਵੀ ਤੁਸੀਂ ਵੀ ਇੱਦਾਂ, ਤੁਹਾਡੇ ਨਾਲ ਵੀ ਇੱਦਾਂ ਨਾ ਹੋਵੇ, ਤੁਸੀਂ ਬਚ ਕੇ ਰਹੋ।
ਠੀਕ ਹੈ ਬਾਈ, ਧੰਨਵਾਦ।
ਧੰਨਵਾਦ ਜੀ।
ਇਹ ਬਾਈ ਨਾਲ ਕੀ ਹੋਇਆ ਵੀ ਕਹਿੰਦਾ ਵੀ ਮੇਰਾ ਭਰਾ 10 ਸਾਲ ਤੋਂ ਬਾਹਰ ਸੀ, ਭਰਜਾਈ ਕਹਿੰਦਾ ਮੈਨੂੰ ਪਹਿਲਾਂ ਤਾਂ ਫੇਕ ਆਈਡੀ ਤੋਂ ਬਣਾ ਕੇ ਮੈਨੂੰ ਕਹਿਣ ਲੱਗ ਗਈ, ਤੇ ਫਿਰ ਮੈਂ ਜਦੋਂ ਖੁਸ਼ ਰਹਿਣ ਲੱਗ ਗਿਆ, ਪੁੱਛਣ ਲੱਗ ਗਈ ਬੜਾ ਖੁਸ਼ ਰਹਿੰਦਾ ਤੇਰਾ ਕੀ ਗੱਲ ਹੋਈ ਆ। ਇਹ ਆਪਦੀਆਂ ਗੱਲਾਂ ਦੱਸਣ ਲੱਗ ਗਿਆ ਮਾੜਾ ਮੋਟਾ ਹਨਾ ਜਿਵੇਂ ਹੁੰਦਾ, ਪਰ ਉਹਨੂੰ ਪਤਾ ਸੀ ਵੀ ਆਈਡੀ ਤਾਂ ਮੇਰੀ ਹੈ ਜਿਹਦੇ ਨਾਲ ਇਹ ਗੱਲ ਕਰਦਾ।
ਹੌਲੀ ਹੌਲੀ ਉਹਨੇ ਜਦੋਂ ਮਾੜਾ ਮੋਟਾ ਇਹਦੇ ਨੇੜੇ ਤੇੜੇ ਹੋਣ ਲੱਗੀ, ਇਹਨੂੰ ਪੁੱਛਣ ਲੱਗੀ, ਫਿਰ ਹੌਲੀ ਹੌਲੀ ਗੱਲਾਂ ਖੁੱਲ੍ਹ ਗਈਆਂ। ਫਿਰ ਉਹਨੇ ਸਾਰਾ ਕੁਛ ਸੱਚ ਦੱਸਤਾ ਵੀ ਉਹ ਮੈਂ ਆ। ਫਿਰ ਉਦੋਂ ਬਾਅਦ ਗੱਲਬਾਤ ਇਹਨਾਂ ਦੀ ਹੋਣ ਲੱਗ ਗਈ, ਕੋਈ ਇੱਕ ਦੂਜੇ ਨੂੰ ਟੱਚ ਕਰਨ ਲੱਗ ਗਏ, ਗੱਲਾਂ ਬਾਤਾਂ ਉਹੋ ਜਿਹੀਆਂ ਖਾਸੀਆਂ ਹੋਣ ਲੱਗ ਗਈਆਂ। ਮੁੜ ਕੇ ਇਹਨਾਂ ਦੇ ਰਿਲੇਸ਼ਨ ਬਣ ਗਏ। ਰਿਲੇਸ਼ਨ ਇਹ ਕਹਿੰਦਾ ਮੈਂ ਤਾਂ ਬਣਾਏ ਵੀ ਮੇਰਾ ਭਰਾ ਬਾਹਰ ਸੀਗਾ, ਜੇ ਪਾਸੇ ਆਸੇ ਕਿਸੇ ਪਾਸੇ ਕਹਿੰਦੇ ਹੁੰਦੇ ਬਾਹਰ ਕੰਧ ਡਿੱਗੂ ਤਾਂ ਇੱਟਾਂ ਰੋੜੇ ਬਾਹਰ ਖਿੱਲਰਨਗੇ, ਕਿਤੇ ਘਰੇ ਖਿਲਾਰ ਲਏ ਤੇ ਉੱਥੇ ਕੋਈ ਚੁਗਣੇ ਸੌਖੇ ਹੋ ਜਾਂਦੇ ਆ। ਬਾਹਰ ਫਿਰ ਇੱਜ਼ਤ ਖਿੱਲਰਦੀ ਆ ਤੇ ਲੋਕ ਤਮਾਸ਼ਾ ਵੇਂਹਦੇ ਆ। ਘਰੇ ਬਣਾਈ ਇੱਜ਼ਤ, ਇਹ ਤਾਂ ਸੋਚਿਆ ਤਾਂ ਇਹਨੇ ਐਂ ਸੀ ਮੈਂ ਇੱਜ਼ਤ ਬਚਾ ਲੂੰਗਾ, ਪਰ ਇਹਨੇ ਇਹ ਨਹੀਂ ਸੋਚਿਆ ਸੀ ਵੀ ਮੇਰੇ ਤੇ ਉਲਟ ਪੈ ਜੂਗੀ। ਜਦੋਂ ਉਹ ਬੰਦੇ ਨਾਲ ਗੱਲਬਾਤ ਹੋਈ ਸਾਰਾ, ਤੇ ਉਹ ਕੁੜੀ ਨੇ ਜਿਹੜੀ ਉਹਦੇ ਨਾਲ ਰਲੀ ਹੋਈ ਸੀ ਉਹਦੀ ਭੈਣ, ਉਹਨੇ ਵੀਡੀਓ ਬਣਾ ਕੇ ਇਹਨਾਂ ਦੀ ਵੀਡੀਓ ਕਹਿੰਦਾ ਅਸੀਂ ਵਾਇਰਲ ਕਰ ਦੇਣੀ ਆ। ਵਾਇਰਲ ਕੀ ਕਰ ਦੇਣੀ ਵੀ ਐਂ ਹੋ ਜੂ, ਫਲਾਨਾ ਹੋ ਜੂ, ਧੌਂਕਾ ਹੋ ਜੂਗਾ। ਤੇ ਜਦੋਂ ਮੁੜ ਕੇ ਰੌਲਾ ਪੈਂਦਾ ਪੈਂਦਾ ਆਹ ਚੀਜ਼ਾਂ ਦਾ, ਹੁਣ ਇਹਨੂੰ ਪੂਰਾ ਇਹਨੂੰ ਉਹ ਕਰਨ ਲੱਗ ਗਈ ਦੂਜਾ ਬਲੈਕਮੇਲ। ਬਲੈਕਮੇਲ ਕੀ ਕਰਨ ਲੱਗ ਗਈ, ਉਹਨੂੰ ਕਹਿੰਦੀ ਆ ਵੀ ਜਾਂ ਤਾਂ ਮੈਨੂੰ ਪੈਸੇ ਦੇ ਤੇ ਨਹੀਂ ਮੈਂ ਐਂ ਕਰ ਦੂੰ, ਨਹੀਂ ਮੈਂ ਉਹ ਕਰ ਦੂੰ, ਨਹੀਂ ਫਲਾਨਾ ਕਰ ਦੂੰ। ਤੇ ਇਹ ਕਹਿੰਦੀ ਵੀ ਜ਼ਮੀਨ ਜਿਹੜੇ ਤੇਰੇ ਪਿਓ ਦੇ ਨਾਂ ਆਉਂਦੀ ਆ ਮੈਨੂੰ ਸਾਰੀ ਉਹ ਦਵਾ, ਵੀ ਮੇਰੇ ਨਾਂ ਕਰਾ। ਉਹਦਾ ਮਕਸਦ ਪਤਾ ਨਹੀਂ ਕੀ ਹੈ, ਵੀ ਉਹ ਹੋ ਸਕਦਾ ਜ਼ਮੀਨ ਨਾ ਲੈ ਕੇ ਤਲਾਕ ਦੇਣ ਨੂੰ ਫਿਰਦੀ ਹੋਵੇ, ਜਾਂ ਜ਼ਮੀਨ ਹੜੱਪਣ ਨੂੰ ਫਿਰਦੀ ਹੋਵੇ, ਜਾਂ ਡਰ ਹੋਵੇ ਕਿਤੇ ਉਹ ਵਿਆਹ ਬਾਹਰ ਨਾ ਕਰਾ ਲੇ ਜਿਹੜਾ ਆਉਂਦਾ ਨਹੀਂ, ਇਹ ਕਿਤੇ ਹੋਰ ਨਾ ਕਰਾ ਲੇ ਤੇ ਮੈਂ ਵਿਚਾਲੇ ਦੀ ਵਿਚਾਲੇ ਨਾ ਰਹਿ ਜਾਂ। ਇਹ ਘਰ ਆ, ਬਹੁਤ ਕਹਾਣੀਆਂ ਹੁੰਦੀਆਂ ਇਹ ਪਿੰਡਾਂ ਦੇ ਵਿੱਚ, ਇਹ ਬਹੁਤ ਘਰ ਪੱਟੇ ਗਏ। ਇਸ ਕਰਕੇ ਸਾਡੀ ਵੀਡੀਓ ਇੱਕ ਸਿੱਖਿਆ ਹੁੰਦੀ ਹੈ, ਅਸੀਂ ਸਿੱਖਿਆ ਦਿੰਦੇ ਹੁੰਦੇ ਹਾਂ ਵੀ ਕੋਈ ਲੋਕ ਇਹ ਚੀਜ਼ਾਂ ਨੂੰ ਵੇਖ ਕੇ ਥੋੜ੍ਹਾ ਬਹੁਤਾ ਸੁਧਰ ਜਾਣ, ਚੰਗੀ ਗੱਲ ਹੁੰਦੀ ਹੈ, ਘਰ ਬਚ ਜਾਣਗੇ। ਤੇ ਨਹੀਂ ਤੁਹਾਨੂੰ ਪਤਾ ਹੀ ਹੈ ਕੀ ਹਾਲਾਤ ਹੋਈ ਜਾਂਦੇ ਦੁਨੀਆ ਦੇ, ਦਿਨ ਬ ਦਿਨ ਕਲਯੁੱਗ ਆ, ਬੇੜਾ ਗਰਕੀ ਜਾਂਦਾ, ਬੁਰਾ ਹਾਲ ਆ ਬਈ। ਸਾਡੀ ਵੀਡੀਓ ਇੱਕ ਸਿੱਖਿਆ ਲਈ ਹੁੰਦੀ, ਸਾਡੀ ਵੀਡੀਓ ਇੱਕ ਐਂਟਰਟੇਨਮੈਂਟ ਲਈ ਹੁੰਦੀ ਹੈ। ਸਾਡੀ ਵੀਡੀਓ ਨੂੰ ਸਿੱਧੇ ਪਾਸੇ ਰੱਖਿਆ ਕਰੋ, ਪੁੱਠੇ ਪਾਸੇ ਨਾ ਲੈ ਕੇ ਜਾਇਆ ਕਰੋ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮੈਂ ਤੁਹਾਡਾ ਆਪਣਾ Guri Sidhu, ਧੰਨਵਾਦ।